ਜਿਹੜੇ ਜਿਹੜੇ ਲੋਕ ਫਰਿੱਜ ਵਿੱਚੋਂ ਪਾਣੀ ਕੱਢ ਕੇ ਪੀਂਦੇ ਨੇ, ਉਹਨਾਂ ਨੂੰ ਇੱਕ ਸਿਰ ਦਾ ਅਤੇ ਇੱਕ ਦਿਲ ਦਾ ਇੱਕ ਰੋਗ ਜ਼ਰੂਰ ਲੱਗਾ ਹੋਵੇਗਾ, ਜਿਹਦੇ ਪ੍ਰਤੀ ਉਹ ਕਦੀ ਉਹਨਾਂ ਨੇ ਸੋਚਿਆ ਵੀ ਨਹੀਂ ਹੋਵੇਗਾ ਕਿ ਸਾਨੂੰ ਸਿਰ ਦਾ ਦਰਦ ਅਤੇ ਦਿਲ ਦਾ ਦਰਦ ਕਿਉਂ ਲੱਗ ਗਿਆ, ਕਿਉਂਕਿ ਉਹ ਤਾਂ ਹਮੇਸ਼ਾ ਇਹੋ ਸੋਚਦੇ ਹੋਣਗੇ ਕਿ ਅਸੀਂ ਤਾਂ ਅੱਗੇ ਵੀ ਬੜੇ ਸਾਲਾਂ ਤੋਂ ਪਾਣੀ ਪੀਂਦੇ ਹਾਂ ਫਰਿੱਜ ਚੋਂ ਕੱਢ ਕੇ, ਤੇ ਜਦੋਂ ਗਰਮੀ ਬਹੁਤ ਜ਼ਿਆਦਾ ਹੁੰਦੀ, ਕਿਉਂਕਿ ਗਰਮੀ ਦੇ ਮੌਸਮ 'ਚ ਹਮੇਸ਼ਾ ਲੋਕ ਫਰਿੱਜ ਦਾ ਪਾਣੀ ਪੀਂਦੇ ਨੇ, ਪਰ ਉਹ ਇਹ ਗੱਲ ਸ਼ਾਇਦ ਨਾ ਜਾਣਦੇ ਹੋਣ। ਈਵਨ ਇੱਥੋਂ ਤੱਕ ਕਿ ਜੇ ਬੱਚੇ ਵੀ ਨੇ, ਜਵਾਨ ਵੀ ਨੇ, ਬਜ਼ੁਰਗ ਵੀ ਨੇ, ਉਹਨਾਂ ਨੂੰ ਇਹ ਸਿਰ ਦਾ ਦਰਦ ਬਹੁਤ ਤੰਗ ਕਰਦਾ ਹੋਵੇਗਾ, ਉਹਨਾਂ ਨੂੰ ਹਾਰਟ ਦਾ ਰੋਗ ਬਹੁਤ ਤੰਗ ਕਰਦਾ ਹੋਵੇਗਾ, ਉਹਨਾਂ ਲੋਕਾਂ ਨੂੰ ਬੈਕਬੋਨ, ਲੱਕ ਦੀ ਰੀੜ੍ਹ ਦੀ ਹੱਡੀ ਦਾ ਦਰਦ ਵੀ ਬਹੁਤ ਤੰਗ ਕਰਦਾ ਹੋਵੇਗਾ, ਜਿਹੜੇ ਲੋਕ ਫਰਿੱਜ ਵਿੱਚੋਂ ਪਾਣੀ ਕੱਢ ਕੇ ਇੰਜ ਪੀਂਦੇ ਨੇ। ਉਹ ਹੁਣ ਫਰਿੱਜ ਵਿਚਲਾ ਪਾਣੀ ਕਿਉਂ ਨਹੀਂ ਪੀਣਾ ਚਾਹੀਦਾ ਜਾਂ ਕਿੰਜ ਪੀਣਾ ਚਾਹੀਦਾ ਜਾਂ ਫਰਿੱਜ ਦੇ ਪਾਣੀ ਪੀਣ ਦੇ ਨਾਲ ਕੀ ਹੋ ਜਾਂਦਾ, ਸਵਾਲ ਤਾਂ ਆਮ ਹੀ ਆ ਕਿ ਅਸੀਂ ਤੇ ਪੀ ਲੈਂਦੇ, ਬਹੁਤ ਸਾਰੇ ਲੋਕ ਕਹਿਣਗੇ ਸਾਨੂੰ ਤੇ ਕੁਝ ਹੁੰਦਾ ਨਹੀਂ। ਹੁੰਦਾ ਬਿਲਕੁਲ ਆ, ਉਹ ਬਹੁਤ ਜ਼ਿਆਦਾ ਪੀੜਤ ਨੇ। ਸਭ ਤੋਂ ਪਹਿਲੀ ਗੱਲ ਕਿ ਜਿਹੜੇ ਲੋਕ ਫਰਿੱਜ ਚੋਂ ਪਾਣੀ ਕੱਢ ਕੇ ਪੀਂਦੇ ਨੇ, ਉਹਨਾਂ ਨੂੰ ਮੱਠਾ ਮੱਠਾ ਸਾਰਾ ਦਿਨ ਦਰਦ ਹੁੰਦਾ ਰਹਿੰਦਾ, ਜਾਣੀ ਕਿ ਉਹਨਾਂ ਦੇ ਸਿਰ ਦੇ ਵਿੱਚ ਥੋੜੀ ਥੋੜੀ ਦਰਦ ਹੁੰਦੀ ਰਹਿੰਦੀ ਆ। ਨੰਬਰ ਦੋ, ਉਹਨਾਂ ਦੇ ਵਿੱਚ ਇੱਕ ਆਲਸ ਜਿਹੀ ਵੀ ਬਣੀ ਰਹਿੰਦੀ ਆ, ਸਰੀਰ ਜਿਹੜਾ ਇੱਕਦਮ ਐਕਟਿਵ ਨਹੀਂ ਹੁੰਦਾ ਜਿਵੇਂ ਅਸੀਂ ਸਰਦੀਆਂ ਦੇ ਵਿੱਚ ਐਕਟਿਵ ਹੁੰਨੇ ਆ, ਕਿਉਂਕਿ ਉਦੋਂ ਅਸੀਂ ਬਹੁਤ ਘੱਟ ਪਾਣੀ ਠੰਡਾ ਪੀਂਦੇ ਆ। ਦੂਸਰਾ, ਜਿਹੜਾ ਸਾਡਾ ਦਿਲ ਆ, ਇਹ ਬਹੁਤ ਹੌਲੀ ਪੰਪ ਕਰਨ ਲੱਗ ਪੈਂਦਾ, ਯਾਨੀ ਕਿ ਦਿਲ ਦੀਆਂ ਬਹੁਤ ਸਾਰੇ ਰੋਗ ਜਿਹੜੇ ਨੇ ਇਹਨਾਂ ਮਹੀਨਿਆਂ 'ਚ ਵੱਧ ਜਾਂਦੇ ਨੇ, ਗਰਮੀਆਂ ਦੇ ਮਹੀਨਿਆਂ 'ਚ ਜਿਹੜੇ ਲੋਕ ਫਰਿੱਜ ਦਾ ਪਾਣੀ ਪੀਣਾ ਸ਼ੁਰੂ ਕਰਦੇ ਨੇ। ਤੁਸੀਂ ਵੇਖਿਓ ਕਿ ਇਹਨਾਂ ਮਹੀਨਿਆਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਹਾਰਟ ਦਾ ਰੋਗ ਆਉਂਦਾ ਆ, ਯਾਨੀ ਕਿ ਹਾਰਟ ਅਟੈਕ ਹੋਣ ਤੱਕ ਆਉਂਦਾ ਆ, ਪਲੱਸ ਉਹਨਾਂ ਨੂੰ ਕਈ ਵਾਰਾਂ ਸਟੈਂਟ ਪਾਉਣ ਤੱਕ ਦੀ ਵੀ ਨੌਬਤ ਆਉਂਦੀ। ਹੁਣ ਇਹ ਕਿਉਂ ਹੁੰਦਾ? ਹੁਣ ਸਵਾਲ ਤਾਂ ਫਿਰ ਜਵਾਬ ਮੰਗਦਾ ਹੀ ਆ ਕਿ ਭਾਈ ਇਦਾਂ ਕਿੱਦਾਂ ਹੋ ਸਕਦਾ ਕਿ ਫਰਿੱਜ ਦੇ ਪਾਣੀ ਦੇ ਨਾਲ ਕਿ ਬੰਦੇ ਨੂੰ ਇਹ ਰੋਗ ਲੱਗ ਜਾਂਦੇ ਨੇ? ਬਿਲਕੁਲ ਸਵਾਲ ਜਾਇਜ਼ ਆ। ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣਾ ਸਾਰੇ ਤਾਂ ਪੜ੍ਹੇ ਲਿਖੇ ਨੇ, ਫਿਰ ਉਹਨਾਂ ਦਾ ਵਿਚਾਰ ਇਹ ਹੁੰਦਾ ਕਿ ਵੇਖੋ, ਸਾਡਾ ਜਿਹੜਾ ਸਰੀਰ ਦਾ ਤਾਪਮਾਨ ਹੈ ਉਹ ਸੈਂਤੀ ਡਿਗਰੀ, ਸੈਂਤੀ ਡਿਗਰੀ ਸੈਲਸੀਅਸ ਜਿਹੜਾ ਸਾਡਾ ਬਲੱਡ ਆ ਜਾਂ ਸਾਡੇ ਮਸਲਸ ਨੇ, ਟਿਸ਼ੂ ਨੇ, ਉਹ ਸਾਡੀ ਬਾਡੀ ਨੂੰ ਹੀਟ ਦਿੰਦੇ ਨੇ, ਜਿਹਦੇ ਕਰਕੇ ਸਾਡੇ ਸਰੀਰ 'ਚ ਇੱਕ ਬਲੱਡ ਜਿਹੜਾ ਸਰਕੂਲੇਸ਼ਨ ਚੱਲਦਾ। ਤੇ ਬਲੱਡ ਨੂੰ ਚਲਾਉਣ ਦੇ ਲਈ ਬਹੁਤ ਸਾਰਾ ਨਰਵਸ ਸਿਸਟਮ ਆ, ਜਿਹਨੂੰ ਨਾੜੀ ਸਿਸਟਮ ਕਹਿ ਦਿੱਤਾ ਜਾਂਦਾ। ਨਿੱਕੀਆਂ ਨਿੱਕੀਆਂ ਨਾੜੀਆਂ ਨੇ ਜੋ ਬਹੁਤ ਜ਼ਿਆਦਾ ਬਰੀਕ ਨੇ ਤੇ ਸਾਰੀਆਂ ਹੀ ਕੰਮ ਕਰਦੀਆਂ ਨੇ, ਜਿਵੇਂ ਉਹਨਾਂ ਦੇ ਵਿੱਚੋਂ ਦੀ ਖੂਨ ਲੰਘਣਾ ਜਾਂ ਖੂਨ ਦੀ ਵਾਪਸੀ ਹੋਣੀ ਜਾਂ ਹੋਰ ਵੀ ਕਈ ਤਰ੍ਹਾਂ ਦੇ ਕੰਮ ਜਿਹੜੀਆਂ ਉਹ ਨਾੜੀ ਸਿਸਟਮ ਕਰਦੀਆਂ ਨੇ। ਤੇ ਸਾਡੀ ਨਾੜੀ ਸਿਸਟਮ ਦੇ ਧੌਣ ਦੇ ਪਿੱਛੇ ਜਿਹੜੀ ਹੈ ਇੱਕ ਰੀੜ੍ਹ ਦੀ ਹੱਡੀ ਆ, ਰੀੜ੍ਹ ਦੀ ਹੱਡੀ ਦੇ ਵਿੱਚ ਇੱਕ ਕਾਰਨੋ ਕਾਰਨੋਅਲ ਨਸ ਨਸ ਪੈਂਦੀ ਆ। ਕਾਰਨੋਅਲ ਨਸ ਜਿਹੜੀ ਆ ਉਹ ਸਾਡੀ ਬੈਕਬੋਨ 'ਤੇ ਪੈਂਦੀ ਆ। ਜਦੋਂ ਅਸੀਂ ਠੰਡਾ ਪਾਣੀ ਪੀਂਦੇ ਆ ਤਾਂ ਫਿਰ ਉਹ ਕੀ ਹੁੰਦੀ ਆ ਕਿ ਇੱਕਦਮ ਸੁੰਗੜਦੀ ਆ, ਯਾਨੀ ਕਿ ਜਿਵੇਂ ਤੁਸੀਂ ਮੰਨ ਲਓ ਕਿਸੇ ਅੱਗ ਬਲਦੀ ਤੇ ਥੋੜ੍ਹੇ ਜਿਹੇ ਛਿੱਟੇ ਮਾਰੋ ਤੇ ਉਹ ਕਿੱਦਾਂ ਸੁੰਗੜਦੇ ਨੇ ਜਾਂ ਉਹ ਕੀ ਚੀਜ਼ ਹੁੰਦਾ, ਤੁਸੀਂ ਸਭ ਉਹਦੀ ਰਿਐਕਸ਼ਨ ਵੇਖੀ ਹੋਗੀ ਆਪਣੀ ਲਾਈਫ ਵਿੱਚ। ਜਦੋਂ ਅਸੀਂ ਠੰਡਾ ਪਾਣੀ ਪੀਂਦੇ ਆ, ਕੋਈ ਠੰਡੇ ਪਾਣੀ ਦਾ ਟੈਂਪਰੇਚਰ ਫਿਰ ਕਿੰਨਾ ਹੁੰਦਾ? ਤੁਸੀਂ ਸਭ ਜਾਣਦੇ ਹੋ, ਜ਼ੀਰੋ ਡਿਗਰੀ ਵੀ ਹੋ ਸਕਦਾ, ਪੰਜ ਡਿਗਰੀ ਵੀ ਹੋ ਸਕਦਾ। ਫਰਿੱਜ ਤੇ ਇਹਦੋਂ ਥੱਲੇ ਤੇ ਹੁੰਦਾ ਹੀ ਨਹੀਂ ਨਾ, ਮਤਲਬ ਦੋ ਤਿੰਨ ਡਿਗਰੀ ਤੇ ਫਰਿੱਜ ਚੱਲਦੀ ਰਹਿੰਦੀ ਆ। ਹੁਣ ਇੱਕ ਸੈਂਤੀ ਡਿਗਰੀ ਸੈਲਸੀਅਸ ਟੈਂਪਰੇਚਰ ਆ, ਸੈਂਤੀ ਡਿਗਰੀ ਆ, ਦੂਜੇ ਪਾਸੇ ਦੋ ਡਿਗਰੀ ਆ। ਜਦੋਂ ਇਹ ਆਪਸ ਵਿੱਚ ਮਿਕਸ ਹੋਣਗੇ ਇੱਕਦਮ, ਤਾਂ ਫਿਰ ਕੀ ਹੋ ਗਿਆ? ਇੱਕ ਧਮਾਕਾ ਜਿਹਾ ਹੋਏਗਾ ਪਾਣੀ ਦੇ ਵਿੱਚ ਵੀ ਆਪਸ ਵਿੱਚ। ਉਹ ਪਾਣੀ ਜਿਹੜਾ ਉਹ ਸਾਡੀਆਂ ਨਾੜੀ ਸਿਸਟਮ ਨੂੰ ਜਿਹੜਾ ਵਾ ਪ੍ਰਭਾਵਿਤ ਕਰਦਾ, ਬਹੁਤ ਜ਼ਿਆਦਾ ਪ੍ਰਭਾਵਿਤ ਕਰਦਾ। ਤੁਸੀਂ ਵੇਖਿਆ ਹੋਣਾ ਕਿ ਜਿਹੜੇ ਲੋਕ ਘੜੇ ਦਾ ਪਾਣੀ ਪੀਂਦੇ ਨੇ, ਜਿਹੜੇ ਲੋਕ ਨਾਰਮਲ ਪਾਣੀ ਪੀਂਦੇ ਨੇ, ਉਹਨਾਂ ਨੂੰ ਕਦੀ ਆਲਸ ਨਹੀਂ ਹੁੰਦੀ ਸਾਰਾ ਦਿਨ, ਉਹ ਬਿਲਕੁਲ ਤੰਦਰੁਸਤ ਰਹਿੰਦੇ ਨੇ, ਉਹਨਾਂ ਦੇ ਸਰੀਰ 'ਚ ਬਹੁਤ ਜ਼ਿਆਦਾ ਐਕਟਿਵ ਹੁੰਦਾ। ਲੇਕਿਨ ਜਿਹੜੇ ਲੋਕ ਫਰਿੱਜ ਦਾ ਪਾਣੀ ਪੀਂਦੇ, ਚਾਹੇ ਬੱਚੇ ਹੋਣ, ਚਾਹੇ ਜਵਾਨ ਹੋਣ, ਚਾਹੇ ਕੋਈ ਵੀ ਹੋਣ, ਉਹਨਾਂ ਨੂੰ ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਖਮਿਆਜਾ ਭੁਗਤਣਾ ਪੈਂਦਾ। ਕਿਰਪਾ ਕਰਕੇ ਫਰਿੱਜ ਦਾ ਪਾਣੀ ਨਾ ਪੀਓ, ਨਾਰਮਲ ਪਾਣੀ ਪੀਓ, ਨਾ ਹੀ ਬਰਫ਼ ਵਾਲਾ ਪਾਣੀ ਪੀਓ, ਜੇ ਤੁਸੀਂ ਚਾਹੁੰਦੇ ਕਿ ਇਹ ਬਿਮਾਰੀਆਂ ਤੁਹਾਨੂੰ ਨਾ ਲੱਗਣ।